ਭਾਰਤੀ ਪੁਲਾੜ ਖੋਜ ਸੰਗਠਨ ਦੇ ਮੁਖੀ ਡਾਕਟਰ ਸੋਮਨਾਥ ਨੇ ਕਿਹਾ ਹੈ ਕਿ ਭਾਰਤੀ ਮੌਸਮ ਵਿਭਾਗ ਵੱਲੋਂ ਲਾਂਚ ਕੀਤੇ ਗਏ ਇਨਸੈਟ 3-ਡੀ ਐੱਸ ਦੀ ਵਰਤੋਂ ਕੀਤੀ ਜਾਵੇਗੀ। ਸ੍ਰੀ ਹਰੀਕੋਟਾ ਵਿੱਚ ਲਾਂਚਿੰਗ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ 2013 ਵਿੱਚ ਲਾਂਚ ਕੀਤੇ ਗਏ ਇਨਸੈਟ 3-ਡੀ ਐੱਸ ਦੀਆਂ ਸਰਗਰਮੀਆਂ ਹੌਲੀ ਹੋ ਗਈਆਂ ਨੇ ਅਤੇ ਹੁਣ ਨਵੇਂ ਸੈਟੇਲਾਈਟ ਰਾਹੀਂ ਇਸ ਵਿੱਚ ਨਵੀਂ ਜਾਨ ਪਾਈ ਗਈ ਏ। ਸੋਮਨਾਥ ਨੇ ਕਿਹਾ ਕਿ ਸਾਲ 2020 ਚ ਪੁਲਾੜ ਖੇਤਰ 'ਚ ਨਿੱਜੀ ਕੰਪਨੀਆਂ ਦੇ ਦਾਖਲੇ ਤੋਂ ਬਾਅਦ ਕਈ ਪੁਲਾੜ ਸਟਾਰਟਅਪ ਇਸਰੋ ਨਾਲ ਜੁੜ ਗਏ ਨੇ। ਉਹਨਾਂ ਦੱਸਿਆ ਕਿ ਇਸਰੋ ਇਨ ਸਪੇਸ ਰਾਹੀਂ ਕਈ ਨਵੇਂ ਉਦਮਾਂ ਵਿੱਚ ਯੋਗਦਾਨ ਪਾ ਰਿਹਾ ਹੈ। ਉਹਨਾਂ ਕਿਹਾ ਕਿ ਹੁਣ ਧਰਤੀ ਦੀ ਇਮੇਜਿੰਗ 15 ਤੋਂ 25 ਮਿੰਟਾਂ ਵਿੱਚ ਕੀਤੀ ਜਾ ਸਕਦੀ ਹੈ, ਜਿਸ ਨਾਲ ਮੌਸਮ ਦੀ ਸਹੀ ਭਵਿੱਖਬਾਣੀ ਕਰਨੀ ਸੰਭਵ ਹੋ ਸਕੇਗੀ।
Very beautiful.
We also noted that the vehicle has performed very, very well. And congratulations to everybody who has been part of this mission, the team that built the INSAT 3DS for the Ministry of Earth Science from the satellite centers, and also the launch vehicle teams who built the GSLV F-14 for this mission. My greetings and congratulations to everybody for this accomplishment.